ਹੋ ਜੂ ਆਪਰੇਸ਼ਨ।
ਕੀ ਸੁਣਾਏਂਗਾ ਅੱਜ ਬਾਈ ਨੂੰ?
ਕਵਿਤਾ ਸੁਣਾਈਏ?
ਸੁਣਾ ਦੇ।
ਹੈਂ?
ਸੁਣਾ ਦੇ।
ਆਓ ਫੁੱਲ ਖਿੜਿਆ ਹੋਵੇ ਜੇ ਬਾਗ ਅੰਦਰ, ਬਿਨਾਂ ਸੋਚਿਆਂ ਕਦੇ ਵੀ ਤੋੜੀਏ ਨਾ। ਵਾਕਬ ਆਪਣਾ ਨਾ ਜੇ ਹੋਵੇ ਪਹਿਲਾਂ, ਹੋ ਭੁੱਲ ਉਸ ਦੇ ਨਾਲ ਦਿਲ ਜੋੜੀਏ ਨਾ। ਜੇਕਰ ਜੋੜੀਏ ਦੇ ਦਈਏ ਸਾਥ ਪੂਰਾ, ਹੋ ਥੋੜ੍ਹੀ ਗੱਲ ਤੇ ਪਿੱਛੇ ਮੂੰਹ ਮੋੜੀਏ ਨਾ। ਜਾਂ ਤਾਂ ਬੇੜੀ ਨੂੰ ਕੰਢੇ ਤੇ ਠੇਲ੍ਹ ਦਈਏ ਸੱਜਣਾ, ਤੇ ਜਾਂ ਫਿਰ ਅੱਧ ਵਿਚਕਾਰ ਜਾ ਛੋੜੀਏ ਨਾ। ਉਹ ਕਹਿੰਦਾ ਬੋਲੀਏ ਨਾ ਝੂਠ, ਤੋਲੀਏ ਨਾ ਘੱਟ ਜੀ, ਤਪਦੇ ਦਿਲਾਂ ਤੇ ਮਾਰੀਏ ਨਾ ਸੱਟ ਜੀ। ਮਿਲੇ ਹੋਏ ਦਿਲਾਂ ਦਾ ਵਿਛੋੜਾ ਪਾਈਏ ਨਾ, ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ, ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ। ਉਹ ਸਦਾ ਨਹੀਂ ਰਹਿਣਾ ਹੁਸਨ ਜਵਾਨੀ ਨੇ, ਇੱਕ ਦਿਨ ਉੱਡਣਾ ਸਰੀਰ ਫਾਨੀ ਨੇ। ਓ ਵਿਸ਼ਿਆਂ ਦੇ ਸੰਗ ਬਿਰਤੀ ਲਗਾਈਏ ਨਾ, ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ, ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ। ਕਹਿੰਦਾ ਉੱਥੇ ਕਾਹਨੂੰ ਜਾਈਏ ਜਿੱਥੇ ਹੋਵੇ ਮਾਨ ਨਾ, ਇੱਜ਼ਤ ਤੋਂ ਬਗੈਰ ਸੋਹੇ ਇਨਸਾਨ ਨਾ। ਐਵੇਂ ਮੱਲੋ ਮੱਲੀ ਚੌਧਰੀ ਕਹਾਈਏ ਨਾ, ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ, ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ। ਹੋ ਕਹਿੰਦਾ ਨਾਲੇ ਕਰੇ ਨਾ ਭਰੋਸਾ ਔਰਤ ਤੋਂ ਬਗਾਨੀ ਦਾ, ਤੋੜੀਏ ਨਾ ਮਾਨ ਆਪਦੀ ਜਨਾਨੀ ਦਾ, ਤੋੜੀਏ ਨਾ ਮਾਨ ਆਪਦੀ ਜਨਾਨੀ ਦਾ। ਦਾਰੂ ਪੀ ਗਰੀਬ ਲੋਕਾਂ ਨੂੰ ਸਤਾਈਏ ਨਾ, ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ, ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ।
ਵਾਹ ਜੀ ਵਾਹ।
ਮਨਜ਼ੂਰ ਜੀ ਸਾਡੀ।
ਵਾਹ ਜੀ ਵਾਹ, ਬਹੁਤ ਸੋਹਣਾ ਬਾਪੂ।
ਸਰਦਾ ਸਾਡਾ ਮਾਨ ਤਾਨ।
ਮੈਂ ਤੇਰਾ ਕਰੂੰ ਮਾਨ ਤਾਨ।
ਵਾਹਿਗੁਰੂ ਕਰਾਂਗੇ ਮਾਨ ਤਾਨ।
ਮਾਨ ਕਰਦੇ ਤੇਰਾ ਮਾਨ ਤਾਨ। ਤੈਨੂੰ ਕੀ ਕਰਨਾ ਤੂੰ ਮਾਨ?
ਲੈ ਬਾਪੂ, ਮਾਨ ਤਾਨ ਕਰ ਦਿੰਦੇ ਤੇਰਾ ਯਾਰ, ਲੈ ਫੜ। ਖੁਸ਼ ਆ?
ਲੱਖ ਮਾਨ ਆ ਜੀ, ਲੱਖ ਆ ਜੀ, ਥੋੜ੍ਹੇ ਥੋੜ੍ਹੇ ਦਰਸ਼ਨ ਹੋ ਗਏ। ਹਾਂ, ਇਹਨਾਂ ਨੂੰ ਆ ਦੇ, ਇਹਨਾਂ ਨੂੰ ਕਦਿਆ ਕਰੋ, ਮੇਰੇ ਸਿਰ ਤੇ ਹੱਥ ਰੱਖਿਆ ਕਰੋ।
ਨਾਲ, ਨਾਲ, ਨਾਲ।
ਇਹਨਾਂ ਨੂੰ।